ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਹਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹੁਣ ਤੱਕ ਸਿੱਧ ਗੋਸ਼ਟ ਦੀਆਂ ਗਿਆਰਾਂ ਪੌੜੀਆਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਅੱਜ ਬਾਰ੍ਹਵੀਂ ਤੇ ਤੇਰ੍ਹਵੀਂ ਦੋਨੋਂ ਪੌੜੀਆਂ, ਇੱਕ ਪਾਸੇ ਸਵਾਲ ਨੇ, ਦੂਜੇ ਪਾਸੇ ਜਵਾਬ ਨੇ, ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣੀਆਂ ਹਨ। ਆਓ ਸਭ ਤੋਂ ਪਹਿਲਾਂ ਜੋ ਬਾਰ੍ਹਵੀਂ ਪੌੜੀ ਹੈ, ਜਿਹਦੇ ਵਿੱਚ ਸਿੱਧਾਂ ਦੇ ਸਵਾਲ ਨੇ, ਉਹਦਾ ਪਾਠ ਕਰੀਏ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਸਿੱਧਾਂ ਨੇ ਸਵਾਲ ਪੁੱਛੇ ਨੇ, ਉਹਨਾਂ ਨੂੰ ਵੀ ਨੋਟ ਕੀਤਾ ਹੈ ਤੇ ਜੋ ਜਵਾਬ ਦਿੱਤੇ ਨੇ ਸਤਿਗੁਰ ਨੇ, ਉਹਨਾਂ ਨੂੰ ਵੀ ਗੁਰਬਾਣੀ ਦੇ ਵਿੱਚ ਦਰਜ ਕੀਤਾ ਹੈ। ਹੁਣ ਸਵਾਲ ਕਰਦੇ ਨੇ ਸਿੱਧ, ਕਵਨ ਸੋ ਗੁਪਤਾ, ਕਵਨ ਸੋ ਗੁਪਤਾ, ਕਵਨ ਸੋ ਮੁਕਤਾ, ਕਵਨ ਸੋ ਅੰਤਰ ਬਾਹਰ ਜੁਗਤਾ, ਕਵਨ ਸੋ ਆਵੈ, ਕਵਨ ਸੋ ਜਾਏ, ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਇਹ ਬਾਰ੍ਹਵੀਂ ਪੌੜੀ, ਇਸ ਦਾ ਪਾਠ ਇਸ ਤਰ੍ਹਾਂ ਕਰਨਾ ਹੈ। ਤਾਂ ਹੁਣ ਆਓ ਪਹਿਲਾਂ ਇਹਨੂੰ ਵਿਚਾਰ ਲੈਂਦੇ ਹਾਂ। ਕਵਨ ਸੋ ਗੁਪਤਾ, ਗੁਪਤਾ ਇਹ ਜਿਹੜਾ ਸੋ ਸੱਸੇ ਨੂੰ ਔਂਕੜ ਸ਼ਬਦ ਹੈ ਜਾਂ ਸੱਸੇ ਨੂੰ ਹੋੜਾ ਸ਼ਬਦ ਹੈ, ਇਹ ਇੱਕ ਵਚਨ ਦਾ ਲਖਾਇਕ ਹੁੰਦਾ। ਜਿਵੇਂ ਸੱਸੇ ਲਾਵਾਂ ਸੇ, ਬਹੁਵਚਨ, ਸੇ ਕਿਨਹਿਆ। ਇਸ ਤਰੀਕੇ ਨਾਲ ਸੱਸੇ ਲਾਵਾਂ ਈੜੀ ਸਿਆਰੀ ਸੇ, ਉਹ ਵੀ ਬਹੁਵਚਨ। ਸਾ ਸੋ ਸੋ, ਹੋੜੇ ਨਾਲ ਸੋ, ਇਹ ਇੱਕ ਵਚਨ ਦੇ ਲਖਾਇਕ ਹੁੰਦੇ ਨੇ। ਤੇ ਰੱਬ ਦੀ ਗੱਲ ਹੋ ਰਹੀ ਕਹਿ ਲਓ ਇਸ ਤਰ੍ਹਾਂ, ਜਿਹਦੇ ਬਾਰੇ ਪੁੱਛ ਰਹੇ ਨੇ ਉਹ ਪ੍ਰਮਾਤਮਾ ਹੈ। ਸਿੱਧ ਜਿਹਦੇ ਵਾਸਤੇ ਸਵਾਲ ਕਰ ਰਹੇ ਨੇ, ਭਾਵੇਂ ਇੱਥੇ ਉਹ ਸਿੱਧੇ ਰੂਪ ਵਿੱਚ ਰੱਬ ਦੀ ਗੱਲ ਨਹੀਂ ਕਹਿ ਰਹੇ, ਪਰ ਪੁੱਛ ਪ੍ਰਮਾਤਮਾ ਬਾਰੇ ਰਹੇ ਨੇ। ਤੇ ਹੁਣ ਪ੍ਰਮਾਤਮਾ ਇੱਕ ਹੈ, ਰੱਬ ਬਾਰੇ ਗੱਲ ਹੈ, ਕਵਨ ਵਿਸ਼ੇਸ਼ਣ ਹੈ। ਤੇ ਜਦੋਂ ਨਾਉ ਪੁਲਿੰਗ ਇੱਕ ਵਚਨ, ਇੱਕ ਵਚਨ ਹੋਵੇ ਨਾ, ਉਦੋਂ ਜਿਹੜਾ ਵਿਸ਼ੇਸ਼ਣ ਨੂੰ ਔਂਕੜ ਆ ਜਾਂਦੀ ਹੈ। ਇੱਥੇ ਸਾਰੇ ਇਸੇ ਕਰਕੇ ਕਵਨ, ਇਹ ਸਾਰੀ ਵਿਸ਼ੇਸ਼ਤਾ ਕਰਕੇ ਔਂਕੜ ਲੱਗੀ ਹੋਈ ਹੈ। ਕਵਨ, ਕਵਨ, ਇਹਨੂੰ ਕਵਨ ਅਣਾਣੇ ਨਾਲ ਨਹੀਂ ਬੋਲਣਾ ਹੈ, ਕਵਨ ਨੰਨੇ ਨਾਲ। ਇਹ ਜ਼ਰੂਰ ਧਿਆਨ ਰੱਖਣਾ ਪਾਠ ਕਰਨ ਲੱਗਿਆਂ। ਤੋ ਸਿੱਧ ਪੁੱਛਦੇ ਨੇ ਸਤਿਗੁਰ ਨੂੰ, ਕਵਨ ਸੋ ਗੁਪਤਾ, ਉਹ ਕੌਣ ਹੈ ਜਿਹੜਾ ਗੁਪਤ ਹੈ, ਦਿਖਾਈ ਨਹੀਂ ਦਿੰਦਾ। ਕਵਨ ਸੋ ਮੁਕਤਾ, ਉਹ ਕੌਣ ਹੈ ਜਿਹੜਾ ਮੁਕਤ ਹੈ।
ਵਿਕਾਰਾਂ ਤੋਂ ਮੁਕਤ ਹੈ, ਮਾਇਆ ਦੇ ਬੰਧਨਾਂ ਤੋਂ ਮੁਕਤ ਹੈ, ਜੰਮਣ ਮਰਨ ਤੋਂ ਮੁਕਤ ਹੈ, ਕੌਣ ਹੈ? ਕਵਨ ਸੋ, ਉਹ ਕੌਣ ਹੈ? ਅੰਤਰ ਬਾਹਰ ਜੁਗਤਾ, ਜੁਗਤਾ ਦਾ ਅਰਥ ਹੁੰਦਾ ਜੁੜਿਆ ਹੋਇਆ। ਉਹ ਕੌਣ ਹੈ? ਅੰਦਰੋਂ ਮਨ ਕਰਕੇ ਵੀ, ਬਾਹਰੋਂ ਅੱਖਾਂ ਕੰਨ ਜਾਣੀ ਸਰੀਰ ਕਰਕੇ ਵੀ ਰੱਬ ਦੇ ਨਾਲ ਜੁੜਿਆ ਹੋਇਆ। ਕਵਨ ਸੋ ਆਵੈ ਕਵਨ ਸੋ ਜਾਏ, ਉਹ ਕਿਹੜਾ ਆਉਂਦਾ ਏ ਜੰਮਦਾ, ਜਾਣੀ ਜੰਮਦਾ ਏ, ਕਿਹੜਾ ਜਿਹੜਾ ਜਾਂਦਾ ਏ। ਕਵਨ ਸੋ ਆਵੈ, ਕਿਹੜਾ ਏ ਜਿਹੜਾ ਜੰਮਦਾ ਏ, ਕਿਹੜਾ ਮਰਦਾ, ਕੌਣ ਹੈ ਜਿਹੜਾ ਜੰਮਦਾ ਮਰਦਾ ਏ? ਕਹਿਣ ਤੋਂ ਭਾਵ ਇਹ, ਕਵਨ ਸੋ ਤ੍ਰਿਭਵਨ ਰਹਿਆ ਸਮਾਏ, ਉਹ ਕੌਣ ਹੈ ਜਿਹੜਾ ਤਿੰਨਾਂ ਭਵਨਾਂ ਦੇ ਵਿੱਚ ਸਮਾਇਆ ਹੋਇਆ, ਜਾਂ ਤਿੰਨਾਂ ਭਵਨਾਂ ਦੇ ਵਿੱਚ ਰੱਬ ਸਮਾਇਆ ਹੋਇਆ ਹੈ, ਪਰਮਾਤਮਾ ਸਮਾਇਆ ਹੋਇਆ ਹੈ। ਉਹ ਤ੍ਰਿਲੋਕੀ ਦਾ ਨਾਥ ਹੈ, ਤਿੰਨਾਂ ਲੋਕਾਂ ਦਾ ਮਾਲਕ ਹੈ। ਸਿੱਧ ਇਸ ਤਰ੍ਹਾਂ ਪੁੱਛਦੇ ਨੇ ਕਿ ਉਹ ਕਿਹੜਾ ਹੈ ਜਿਹੜਾ ਉਸ ਮਾਲਕ ਵਿੱਚ ਸਮਾਇਆ ਹੋਇਆ ਹੈ, ਰੱਬ ਦੇ ਵਿੱਚ ਸਮਾਇਆ ਹੋਇਆ ਹੈ। ਹੁਣ ਇਹ ਸਵਾਲ ਨੇ ਸਾਰੇ, ਸਤਿਗੁਰੂ ਜੀ ਅੱਗੇ ਜਵਾਬ ਦਿੰਦੇ ਨੇ। ਇੱਕ ਵਾਰੀ ਤੇਰ੍ਹਵੀਂ ਪੌੜੀ ਦਾ ਪਾਠ ਕਰਕੇ ਫਿਰ ਅਸੀਂ ਨਾਲ ਮਿਲਾ ਕੇ ਪਾਠ ਕਰਾਂਗੇ। ਆਓ ਤੇਰ੍ਹਵੀਂ ਪੌੜੀ ਦਾ ਪਾਠ ਵੀ ਕਰ ਲਈਏ। ਘਾਟ ਘਾਟ ਗੁਪਤਾ ਗੁਰਮੁਖ ਮੁਕਤਾ, ਅੰਤਰ ਬਾਹਰ ਸ਼ਬਦ ਸੋ ਜੁਗਤਾ, ਮਨਮੁਖ ਬਿਨਸੈ ਆਵੈ ਜਾਏ, ਨਾਨਕ ਗੁਰਮੁਖ ਸਾਚ ਸਮਾਏ। ਇਸ ਪੌੜੀ ਦਾ ਪਾਠ ਇਸ ਤਰ੍ਹਾਂ ਕਰਨਾ ਹੈ। ਤੋ ਹੁਣ ਪਹਿਲੇ ਇੱਕ ਵਾਰੀ ਅਸੀਂ ਸਵਾਲ ਤੇ ਨਾਲ ਥੱਲੇ ਜਵਾਬ ਮਿਲਾ ਕੇ ਦੇਖਦੇ ਹਾਂ। ਸਤਿਗੁਰ ਨੂੰ ਸਿੱਧ ਕਹਿੰਦੇ ਨੇ ਕਵਨ ਸੋ ਗੁਪਤਾ, ਉਹ ਕੌਣ ਹੈ ਜਿਹੜਾ ਗੁਪਤ ਹੈ, ਦਿਖਾਈ ਨਹੀਂ ਦਿੰਦਾ। ਤੇ ਇੱਥੇ ਜਵਾਬ ਕਿਆ ਹੈ? ਘਾਟ ਘਾਟ ਗੁਪਤਾ, ਘੱਗਾ ਟੈਂਕੇ ਨੂੰ ਸਿਹਾਰੀ ਘਾਟ, ਇਹ ਘੱਗਾ ਟੈਂਕੇ ਔਂਕੜ ਨਾਲ ਵੀ ਆਉਂਦਾ ਹੈ, ਔਂਕੜ ਤੋਂ ਬਿਨਾਂ ਵੀ ਹੈ। ਤੋ ਜਦੋਂ ਘਾਟ ਟੈਂਕੇ ਦੇ ਔਂਕੜ ਨਾਲ ਆਵੇਗਾ ਸਰੀਰ ਅਰਥ ਹੋਵੇਗਾ, ਤੇ ਜਦੋਂ ਸਿਹਾਰੀ ਨਾਲ ਆਵੇਗਾ ਨਾ ਉਹਦੇ ਅਰਥ ਹੋਵੇਗਾ ਸਰੀਰ ਵਿੱਚ। ਅਧਿਕਰਨ ਕਾਰਕ ਕਹਿੰਦੇ ਨੇ ਸਰੀਰ ਵਿੱਚ। ਘਾਟ ਘਾਟ, ਹੁਣ ਘਾਟ ਘਾਟ ਤੋਂ ਭਾਵ ਦੋ ਸਰੀਰ ਨਹੀਂ, ਹਰੇਕ ਸਰੀਰ, ਤੇ ਸਿਹਾਰੀ ਦੇ ਨਾਲ ਅਰਥ ਬਣ ਗਿਆ ਵਿੱਚ। ਹਰੇਕ ਸਰੀਰ ਵਿੱਚ ਗੁਪਤ ਕੌਣ ਹੈ? ਅਕਾਲ ਪੁਰਖ ਵਾਹਿਗੁਰੂ, ਉਹ ਮਾਲਕ ਹੈ ਜਿਹੜਾ, ਉਹ ਜਿਹੜਾ ਰੱਬ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਉਹ ਹਰੇਕ ਸਰੀਰ ਦੇ ਵਿੱਚ ਗੁਪਤ ਹੈ, ਉਹ ਹਰੇਕ ਸਰੀਰ ਦੇ ਵਿੱਚ ਸਤਿਗੁਰ ਕਹਿੰਦੇ ਨੇ ਵਰਤਣ ਵਾਲਾ ਪ੍ਰਭੂ ਹੈ। ਕਵਨ ਸੋ ਗੁਪਤ ਦਾ ਜਵਾਬ ਮਿਲ ਗਿਆ ਕਿ ਹਰੇਕ ਸਰੀਰ ਦੇ ਵਿੱਚ ਬਿਰਾਜਮਾਨ ਪ੍ਰਮਾਤਮਾ, ਸਾਡੇ ਵਿੱਚ ਬਿਰਾਜਮਾਨ ਪ੍ਰਮਾਤਮਾ ਗੁਪਤ ਹੈ, ਦਿਖਾਈ ਨਹੀਂ ਦਿੰਦਾ ਹੈ।
ਕਿਵੇਂ ਗੁਪਤ ਹੈ? ਗੁਰੂ ਤੇਗ ਬਹਾਦਰ ਦੱਸਦੇ ਨੇ ਗੁਪਤ ਕਿਵੇਂ ਹੈ। ਸਤਿਗੁਰ ਕਹਿੰਦੇ ਨੇ ਪਹੁਪ ਮੱਧ ਜਿਉ ਬਾਸ ਵਸਤ ਹੈ। ਫੁੱਲ ਦਿਖਾਈ ਦੇ ਰਿਹਾ, ਉਹਦੇ ਵਿੱਚ ਖੁਸ਼ਬੂ ਵਸਦੀ ਪਈ, ਪਰ ਦਿਖਾਈ ਨਹੀਂ ਦਿੰਦੀ ਪਈ। ਹੈ ਖੁਸ਼ਬੂ ਵਿੱਚ ਹੈ, ਸੁਗੰਧੀ ਲਵਾਂਗੇ ਆਵੇਗੀ, ਫੁੱਲ ਦੇ ਵਿੱਚ ਹੈ ਪਰ ਦਿਖਾਈ ਨਹੀਂ ਦਿੰਦੀ ਪਈ। ਸਾਡੇ ਵਿੱਚ ਰੱਬ ਹੈ, ਹਰੇਕ ਸਰੀਰ ਵਿੱਚ ਰੱਬ ਹੈ। ਅਸੀਂ ਬੋਲਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਪਤਾ ਲੱਗਦਾ ਏ, ਪਰ ਰੱਬ ਦਿਖਾਈ ਨਹੀਂ ਦੇ ਰਿਹਾ। ਪਰਮੇਸ਼ਰ ਕਿਸੇ ਰੂਪ ਕਰਕੇ ਦਿਖਾਈ ਨਹੀਂ ਦੇ ਰਿਹਾ। ਤਾਂ ਹਰੇਕ ਸਰੀਰ ਦੇ ਵਿੱਚ ਗੁਪਤ ਕੌਣ ਹੈ? ਪਰਮਾਤਮਾ, ਪਰਮੇਸ਼ਰ। ਤੋ ਸਤਿਗੁਰ ਕਹਿੰਦੇ ਨੇ ਜਿਹੜਾ ਕਵਨ ਸੋ ਗੁਪਤਾ, ਉਹਨਾਂ ਨੇ ਸਵਾਲ ਪੁੱਛਿਆ ਸੀ, ਘਟ ਘਟ ਗੁਪਤਾ, ਹਰੇਕ ਸਰੀਰ ਦੇ ਵਿੱਚ ਗੁਪਤ ਹੈ ਪਰਮਾਤਮਾ। ਫਿਰ ਸਵਾਲ ਸੀ ਕਵਨ ਸੋ ਮੁਕਤਾ, ਮੁਕਤ ਕੌਣ ਹੈ? ਤੋ ਸਤਿਗੁਰ ਕਹਿੰਦੇ ਨੇ ਗੁਰਮੁਖ ਮੁਕਤਾ। ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਜੇ ਖੱਖੇ ਨੂੰ ਔਂਕੜ ਹੋਵੇ, ਸਿਹਾਰੀ ਨਾ ਹੋਵੇ, ਅਰਥ ਹੁੰਦਾ ਇੱਕ ਗੁਰਮੁਖ, ਸਿਹਾਰੀ ਨਾ ਹੋਵੇ ਅਰਥ ਹੁੰਦਾ ਬਹੁਤੇ ਗੁਰਮੁਖ। ਤੇ ਹੁਣ ਸਿਹਾਰੀ ਲੱਗੀ ਹੋਈ ਹੈ, ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਉਹ ਗੁਰਮੁਖ, ਜਿਹੜਾ ਗੁਰੂ ਦੇ ਦੱਸੇ ਰਾਹ ਤੇ ਜਿਵੇਂ ਗੁਰੂ ਕਹਿੰਦਾ ਉਵੇਂ ਜੀਵਨ ਬਤੀਤ ਕਰਦਾ। ਤੋ ਸਤਿਗੁਰ ਕਹਿੰਦੇ ਨੇ ਗੁਰਮੁਖ ਮੁਕਤਾ। ਭਾਈ ਜੇ ਤੁਸੀਂ ਮੁਕਤ ਪੁੱਛਦੇ ਹੋ ਨਾ, ਮੁਕਤ ਕੌਣ ਹੈ, ਤਾਂ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਜਾਂਦਾ, ਉਹ ਵਿਕਾਰਾਂ ਤੋਂ ਮੁਕਤ ਹੋ ਜਾਂਦਾ, ਇੱਥੋਂ ਤੱਕ ਉਹ ਜੰਮਣ ਮਰਨ ਤੋਂ ਵੀ ਮੁਕਤ ਹੋ ਜਾਂਦਾ। ਤਾਂ ਮੁਕਤ ਕੌਣ ਹੈ? ਗੁਰਮੁਖ। ਇਹ ਸਵਾਲ ਸਤਿਗੁਰ ਦਾ ਜਿਹੜਾ ਸਿੱਧਾਂ ਨੇ ਪੁੱਛਿਆ ਸੀ, ਉਹਦਾ ਜਵਾਬ ਦਿੰਦੇ ਪਏ ਨੇ ਸਤਿਗੁਰ। ਸਵਾਲ ਸਿੱਧਾਂ ਦਾ, ਜਵਾਬ ਸਤਿਗੁਰ ਦਾ। ਅੱਗੇ ਕਹਿੰਦੇ ਨੇ ਕਵਨ ਸੋ ਅੰਤਰ ਬਾਹਰ ਜੁਗਤਾ। ਕਵਨ ਸੋ ਉਹ ਕੌਣ ਹੈ ਜਿਹੜਾ ਅੰਦਰੋਂ ਵੀ ਬਾਹਰੋਂ ਵੀ ਜੁਗਤਾ ਭਾਵ ਜੁੜਿਆ ਹੋਇਆ ਹੈ। ਹੁਣ ਜਵਾਬ ਹੈ ਅੰਤਰ ਬਾਹਰ ਸ਼ਬਦ ਸੋ ਜੁਗਤਾ। ਅੰਦਰੋਂ ਵੀ ਬਾਹਰੋਂ ਵੀ ਸ਼ਬਦ ਦੇ ਦੱਦੇ ਨੂੰ ਸਿਹਾਰੀ ਲੱਗੀ ਹੋਈ ਹੈ, ਸ਼ਬਦ ਵਿੱਚ ਜਿਹੜਾ ਵਾਹਿਗੁਰੂ ਵਾਹਿਗੁਰੂ ਵਿੱਚ ਰਮ ਗਿਆ ਚੰਗੀ ਤਰ੍ਹਾਂ, ਸ਼ਬਦ ਦੇ ਵਿੱਚ ਜੁੜ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਮਨ ਕਰਕੇ ਔਰ ਸਰੀਰ ਕਰਕੇ, ਮਨ ਕਰਕੇ ਸਦਾ ਹੀ ਪ੍ਰਮਾਤਮਾ ਦੇ ਗੁਣ ਗਾਉਂਦਾ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸਰੀਰ ਕਰਕੇ ਵੀ ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਵਿਨ ਅਵਰ ਨਾ ਦੇਖੋ ਕੋਈ। ਇਹ ਸਰਵਣੋ ਮੇਰੇ ਹੋ ਸੱਚ ਸੁਣਨੇ ਨੂੰ ਪਠਾਏ। ਜੀਭ ਕਰਕੇ ਵੀ ਰਸਨਾ ਗੁਣ ਗੋਪਾਲ ਨਿਧ ਗਾਇਣ। ਸੋ ਮਨ ਕਰਕੇ ਵੀ ਜੁੜਿਆ, ਤਨ ਕਰਕੇ ਵੀ, ਜਾਣੀ ਅੰਦਰੋਂ ਬਾਹਰੋਂ। ਤੋ ਸਤਿਗੁਰ ਕਹਿੰਦੇ ਨੇ ਅੰਦਰ ਤੋਂ ਬਾਹਰ ਤੋਂ ਜਿਹੜਾ ਸ਼ਬਦ ਦੇ ਨਾਲ ਜੁੜ ਕੇ ਪ੍ਰਮਾਤਮਾ ਚ ਲੀਨ ਹੋ ਗਿਆ, ਸਮਝ ਲਓ ਉਹ ਜੁੜਿਆ ਹੋਇਆ।
ਉਹਨੇ ਪੁੱਛਿਆ ਸੀ ਉਹ ਕੌਣ ਹੈ ਜਿਹੜਾ ਜੁੜਿਆ ਹੋਇਆ, ਜਿਹੜਾ ਅੰਦਰੋਂ ਬਾਹਰੋਂ ਜੁੜਿਆ ਹੋਇਆ। ਮਹਾਰਾਜ ਕਹਿੰਦੇ ਜਿਹੜਾ ਸ਼ਬਦ ਦੇ ਨਾਲ ਜੁੜ ਗਿਆ, ਉਹ ਅੰਦਰੋਂ ਬਾਹਰੋਂ ਜੁੜਿਆ ਹੋਇਆ ਹੈ। ਹੁਣ ਅੱਗੇ ਸਵਾਲ ਹੈ ਉਹਨਾਂ ਦਾ, ਕਵਨ ਸੋ ਆਵੈ ਕਵਨ ਸੋ ਜਾਏ। ਉਹ ਕਿਹੜਾ ਏ ਜਿਹੜਾ ਆਉਂਦਾ ਏ ਤੇ ਜਾਂਦਾ ਏ, ਭਾਵ ਜੰਮਦਾ ਤੇ ਮਰਦਾ ਏ। ਸਤਿਗੁਰ ਕਹਿੰਦੇ ਨੇ ਮਨਮੁਖ ਬਿਨਸੈ ਆਵੈ ਜਾਏ। ਇਦਾਂ ਹੀ ਮਨਮੁਖ, ਜਿਵੇਂ ਗੁਰਮੁਖ ਦੇ ਅਰਥ ਕੀਤੇ ਨਾ ਅਸਾਂ, ਇਦਾਂ ਹੀ ਮਨਮੁਖ ਦੇ ਹੋਣਗੇ। ਜੇ ਮਨਮੁਖ ਦੇ ਖੱਖੇ ਨੂੰ ਔਂਕੜ ਹੋਵੇਗੀ ਇੱਕ ਮਨਮੁਖ, ਜੇ ਨਹੀਂ ਔਂਕੜ ਆਵੇਗੀ ਗੁਰਬਾਣੀ ਵਿਆਕਰਨ ਅਨੁਸਾਰ, ਜੋ ਗੁਰਬਾਣੀ ਵਿਆਕਰਨ ਹੈ ਉਹਦੇ ਅਨੁਸਾਰ ਫਿਰ ਬਹੁਤੇ ਮਨਮੁਖ ਹੋਣਗੇ। ਪਰ ਇੱਥੇ ਸਿਹਾਰੀ ਲੱਗੀ ਹੋਈ ਹੈ, ਇੱਥੇ ਸੀ ਗੁਰੂ ਦੇ ਦੱਸੇ ਦੇ ਰਸਤੇ ਤੁਰਨ ਵਾਲਾ, ਇੱਥੇ ਭਾਈ ਆਪਣੇ ਮਨ ਮਗਰ ਤੁਰਨ ਵਾਲਾ। ਇੱਥੇ ਗੁਰਮੁਖ ਹੈ ਨਾ, ਪਰ ਇੱਥੇ ਮਨਮੁਖ ਹੈ, ਜਿਹੜਾ ਆਪਣੀ ਮਨ ਮਰਜ਼ੀ ਕਰਦਾ, ਆਪਣੇ ਮਨ ਮਗਰ ਚੱਲਦਾ, ਜੋ ਮਨ ਕਹਿੰਦਾ ਉਹੀ ਕਰੀ ਜਾਂਦਾ। ਕਹਿੰਦੇ ਉਹ ਬਿਨਸੈ, ਨਾਸ਼ ਹੋ ਜਾਂਦਾ। ਆਵੈ ਜਾਏ, ਆਉਂਦਾ ਏ ਤੇ ਜਾਂਦਾ ਏ, ਭਾਵ ਉਹ ਜੰਮਦਾ ਮਰਦਾ ਏ, ਜਿਹੜਾ ਆਪਣੇ ਮਨ ਮਗਰ ਤੁਰਦਾ, ਮਨ ਦੀ ਸਲਾਹ ਮੰਨਦਾ, ਗੁਰੂ ਦੀ ਗੱਲ ਨੂੰ ਨਹੀਂ ਮੰਨਦਾ, ਉਹ ਜੰਮਦਾ ਮਰਦਾ, ਸਤਿਗੁਰ ਕਹਿੰਦੇ ਨੇ। ਤੇ ਫਿਰ ਸਵਾਲ ਜਿਹੜਾ ਆਖਰੀ ਸੀ, ਕਵਨ ਸੋ ਤ੍ਰਿਭਵਨ ਰਹਿਆ ਸਮਾਏ। ਉਹ ਕਿਹੜਾ ਏ ਜਿਹੜਾ ਤ੍ਰਿਭਵਨ ਵਿੱਚ ਸਮਾਇਆ ਹੋਇਆ ਰੱਬ, ਤੇ ਜਿਹੜਾ ਰੱਬ ਦੇ ਵਿੱਚ ਸਮਾਇਆ ਹੋਇਆ ਪਰਮਾਤਮਾ ਦੇ, ਉਹ ਕੌਣ ਹੈ? ਜਿਹੜਾ ਤ੍ਰਿਲੋਕੀ ਨਾਥ, ਤਿੰਨਾਂ ਲੋਕਾਂ ਦੇ ਮਾਲਕ। ਤ੍ਰਿਲੋਕੀ ਕਿਹੜੀ ਹੈ? ਧਰਤ, ਆਕਾਸ਼, ਪਾਤਾਲ, ਤਿੰਨ ਚੀਜ਼ਾਂ, ਧਰਤੀ, ਆਕਾਸ਼ ਤੇ ਪਤਾਲ, ਇਹਨੂੰ ਤ੍ਰਿਲੋਕੀ ਕਹਿੰਦੇ ਨੇ। ਤੇ ਤਿੰਨੇ ਜਗ੍ਹਾ ਪਰਮਾਤਮਾ ਵਿਰਾਜਮਾਨ ਹੈ, ਐਸੀ ਮਾਨਿਅਤਾ ਹੈ। ਪਰਮਾਤਮਾ ਤਾਂ ਹਰੇਕ ਜਗ੍ਹਾ ਹੀ ਹੈ। ਜੇ ਤਿੰਨੇ ਲੋਕ ਹੈਗੇ ਨੇ ਤਾਂ ਪਰਮਾਤਮਾ ਵੀ ਹੈਗਾ ਤਿੰਨੇ ਲੋਕਾਂ ਦੇ ਵਿੱਚ। ਤੋ ਸਤਿਗੁਰੂ ਕਹਿੰਦੇ ਨੇ ਜੇ ਉਹ ਤਿੰਨਾਂ ਲੋਕਾਂ 'ਚ ਵਿਰਾਜਮਾਨ ਹੈ ਰੱਬ, ਤਾਂ ਉਹ ਤ੍ਰਿਲੋਕੀ ਦਾ ਮਾਲਕ ਹੈ। ਤੇ ਉਹ ਕੌਣ ਹੈ? ਸਿੱਧ ਸਵਾਲ ਕਰਦੇ ਨੇ, ਜਿਹੜਾ ਤ੍ਰਿਲੋਕੀ ਦੇ ਮਾਲਕ ਦੇ ਵਿੱਚ ਸਮਾਇਆ ਹੋਇਆ ਹੈ, ਸਮਾਇਆ ਹੀ ਰਹਿੰਦਾ, ਜੁੜੇ ਹੀ ਰਹਿੰਦਾ। ਤੋ ਅਖੀਰ 'ਚ ਜਵਾਬ ਇਹਦਾ ਇਹ ਹੈ, ਨਾਨਕ, ਇਹ ਸੰਬੋਧਨ ਸ਼ਬਦ ਹੈ, ਕਿਉਂਕਿ ਕੱਕੇ ਨੂੰ ਔਂਕੜ ਨਹੀਂ, ਕੱਕੇ ਨੂੰ ਸਿਹਾਰੀ ਨਹੀਂ, ਨਾਨਕ ਦੇ ਕੱਕੇ ਨੂੰ ਹੋੜਾ ਵੀ ਨਹੀਂ ਹੈ। ਇਸ ਕਰਕੇ ਅੱਗੇ ਕੋਈ ਸੰਬੰਧਕ ਵੀ ਨਹੀਂ ਹੈ। ਜਦੋਂ ਕੋਈ ਸੰਬੰਧਕ ਨਾ ਹੋਵੇ, ਕੋਈ ਮਾਤਰਾ ਨਾ ਲੱਗੀ ਹੋਵੇ, ਉਦੋਂ ਸ਼ਬਦ ਸੰਬੋਧਨ ਹੁੰਦਾ ਹੈ। ਸੰਬੋਧਨ ਦਾ ਮਤਲਬ ਆਪਣੇ ਆਪ ਨੂੰ ਆਵਾਜ਼ ਮਾਰਨੀ ਜਾਂ ਕਿਸੇ ਹੋਰ ਨੂੰ ਸੰਬੋਧਨ ਕਰਨਾ। ਇੱਥੇ ਸਤਿਗੁਰ ਆਪਣੇ ਆਪ ਨੂੰ ਕਹਿੰਦੇ ਨੇ ਨਾਨਕ, ਹੇ ਨਾਨਕ, ਗੁਰਮੁਖ, ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਸਾਚ, ਸਾਚ ਦੇ ਚੱਚੇ ਨੂੰ ਸਿਹਾਰੀ, ਅਰਥ ਹੈ ਸਾਚ ਵਿੱਚ, ਸਦੀਵੀ ਪ੍ਰਮਾਤਮਾ ਵਿੱਚ, ਸਦਾ ਰਹਿਣ ਵਾਲੇ, ਸਦਾ ਇਹ ਕਾਇਮ ਦਾਇਮ ਪ੍ਰਮਾਤਮਾ ਵਿੱਚ ਸਮਾਏ। ਸਵਾਲ ਸੀ ਉਹ ਕੌਣ ਹੈ ਜਿਹੜਾ ਤਿੰਨਾਂ ਲੋਕਾਂ ਦੇ ਮਾਲਕ ਵਿੱਚ ਸਮਾਇਆ ਰਹਿੰਦਾ? ਤਾਂ ਸਤਿਗੁਰ ਕਹਿੰਦੇ ਨੇ ਹੇ ਨਾਨਕ, ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਉਹ ਪ੍ਰਮਾਤਮਾ ਦੇ ਵਿੱਚ ਸਮਾਇਆ ਰਹਿੰਦਾ, ਉਹ ਪ੍ਰਮਾਤਮਾ ਦੇ ਵਿੱਚ ਜੁੜਿਆ ਰਹਿੰਦਾ। ਸੋ ਸਤਿਗੁਰ ਇਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਭਾਈ ਹੁਣ ਜਵਾਬ ਇਹ ਇੱਕ ਵਾਰੀ ਆਹੀ ਕਰ ਲੈਂਦੇ ਆ ਤਾਂ ਕਿ ਸਾਨੂੰ ਸਮਝ ਆ ਜਾਵੇ ਕਿ ਸਰੀਰ, ਹਰੇਕ ਸਰੀਰ ਵਿੱਚ ਰੱਬ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਕਿਸੇ ਨਾਲ ਈਰਖਾ ਨਹੀਂ ਕਰਨੀ, ਤੇ ਜਿਹੜਾ ਗੁਰੂ ਦੇ ਦੱਸੇ ਰਸਤੇ ਚੱਲਦਾ ਉਹ ਬੰਧਨਾਂ ਤੋਂ ਮੁਕਤ ਹੋ ਜਾਂਦਾ। ਇਸ ਕਰਕੇ ਅਸੀਂ ਗੁਰੂ ਦੇ ਲੜ ਲੱਗਣਾ।
ਅੰਦਰ ਬਾਹਰ ਦੋਨਾਂ ਹੀ, ਮਨ ਕਰਕੇ ਵੀ ਗੁਰੂ ਨਾਲ ਜੁੜਨਾ, ਅੱਖਾਂ ਕੰਨ ਸਰੀਰ ਸਾਡਾ ਸੇਵਾ ਵਿੱਚ ਵੀ ਲਾਣਾ, ਅੱਖਾਂ ਨਾਲ ਗੁਰੂ ਦੇ ਦਰਸ਼ਨ ਵੀ ਕਰਨੇ, ਕੰਨਾਂ ਨਾਲ ਗੁਰੂ ਦੇ ਬਚਨ ਸੁਣਨੇ, ਜੀਭ ਨਾਲ ਗੁਰੂ ਦੇ ਗੁਣ ਗਾਣੇ। ਤੋ ਫਿਰ ਮਨਮੁਖ ਨਹੀਂ ਬਣਨਾ, ਕਿਉਂਕਿ ਮਨਮੁਖ ਜੰਮਣ ਮਰਨ ਦੇ ਚੱਕਰ ਵਿੱਚ ਰਹਿ ਜਾਂਦਾ। ਮਨ ਮਰਜ਼ੀ ਨਹੀਂ ਕਰਨੀ, ਗੁਰੂ ਦਾ ਹੁਕਮ ਮੰਨਣਾ ਹੈ ਤੇ ਗੁਰਮੁਖ ਬਣ ਕੇ ਸਦਾ ਹੇ ਨਾਨਕ ਸੱਚੇ ਰੱਬ ਵਿੱਚ ਸਮਾਏ ਰਹਿਣਾ ਹੈ। ਸੋ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਸਤਿਗੁਰੂ ਸਾਨੂੰ ਵੀ ਸਮਝਾਉਂਦੇ ਨੇ, ਭਾਈ ਐਵੇਂ ਆਪਣਾ ਜੀਵਨ ਬਤੀਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।